ਤਿਆਰੀ ਕਰੋ, ਕਿਉਂਕਿ ਪਰਮੇਸ਼ਵਰ ਦੇ ਜਨਮ ਦਿਹਾੜੇ ਦਾ ਦਿਨ 25 ਦਸੰਬਰ ਜਿਹੜਾ ਉਹ ਵੀਰਵਾਰ ਨੂੰ ਆ, ਠੀਕ 10 ਵਜੇ ਉਹ ਸਭਾ ਜਿਹੜੀ ਆ ਸ਼ੁਰੂ ਹੋ ਜਾਣੀ ਹੈ। ਤਾਂ ਤੁਸੀਂ ਕੋਸ਼ਿਸ਼ ਨਹੀਂ ਕਰਨੀ, ਸਮੇਂ ਤੋਂ ਪਹਿਲਾਂ ਆਉਣਾ, 2 ਘੰਟੇ ਪਹਿਲਾਂ, ਤਾਂ ਕਿ ਤੁਹਾਨੂੰ ਸਭ ਚੀਜ਼ਾਂ, ਖੁੱਲੇ ਲੰਗਰ ਹੋਣੇ ਆ ਤੁਹਾਨੂੰ ਪਤਾ, ਔਰ 24 ਰਾਤ ਨੂੰ ਹੀ ਆਪਣੇ ਪਰਿਵਾਰ ਆ ਜਾਂਦੇ ਆ, ਔਰ 25 ਨੂੰ ਕੇਕ ਜਿਹੜਾ ਆ ਉਹ ਕ੍ਰਿਸਮਸ ਕੇਕ ਕੱਟਿਆ ਜਾਏਗਾ। ਤੁਹਾਨੂੰ ਪਤਾ ਬੇਬੀ ਬਲੇਸਿੰਗ ਵਾਲਿਆਂ ਨੂੰ ਸਾਰਿਆਂ ਨੂੰ ਉਹ ਦਿੱਤਾ ਜਾਂਦਾ। ਉਹ ਕੇਕ ਹੀ ਨਹੀਂ ਆ, ਪ੍ਰਭੂ ਯਿਸੂ ਦੇ ਬਰਥਡੇ ਦਾ ਕੇਕ ਆ। ਉਹ ਜਿੰਨੇ ਜਿੰਨੇ ਵੀ ਖਾਇਆ ਅੱਜ ਤੱਕ, ਬੇਬੀ ਉਹਦੇ ਗਰਭ ਚ ਆਇਆ। ਤੋ ਜਿਨ੍ਹਾਂ ਦੇ ਕੋਲ ਵੰਸ਼ ਨਹੀਂ ਆ, ਤਿਆਰੀ ਕਰ ਲਓ ਉਹ ਬੈਤਲਹਮ ਦਾ ਪਹਿਲਾ ਫਲ ਪ੍ਰਾਪਤ ਕਰਨ ਦੇ ਲਈ। ਜਦੋਂ ਕੇਕ ਲੈਣਾ ਤੁਸੀਂ, ਬੇਬੀ ਤੁਹਾਡੇ ਗਰਭ ਚ ਆਉਣਾ। ਔਰ ਸਭ ਜਨ ਜਿੰਨਿਆਂ ਜਿਨ੍ਹਾਂ ਨੇ ਸੱਦਾ ਪੱਤਰ ਵੰਡੇ ਆ, ਲੋਕਾਂ ਨੂੰ ਲੈ ਆਓ, ਜਿਨ੍ਹਾਂ ਨੂੰ ਜਵਾਬ ਮਿਲਿਆ, ਚੱਕ ਲਿਓ ਉਹਨਾਂ ਨੂੰ 25 ਦਸੰਬਰ ਨੂੰ, ਉਹ ਵੱਡਾ ਬਦਲਾਅ ਹੋਊਗਾ। ਜਿਨ੍ਹਾਂ